ਦਰਦ ਇੱਕ ਅਜਿਹਾ ਅਨੁਭਵ ਹੈ ਜਿਸ ਤੋਂ ਬਚਣ ਦੀ ਇਨਸਾਨ ਹਮੇਸ਼ਾ ਕੋਸ਼ਿਸ਼ ਕਰਦਾ ਹੈ, ਪਰ ਕਈ ਵਾਰੀ ਇਹੀ ਦਰਦ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ ਸਾਬਤ ਹੁੰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ, ਮਜ਼ਬੂਤ ਬਣਾਉਂਦਾ ਹੈ ਅਤੇ ਸਾਨੂੰ ਉਸ ਮੁਕਾਮ ਤੱਕ ਪਹੁੰਚਾਉਂਦਾ ਹੈ ਜਿੱਥੇ ਅਸੀਂ ਪਹਿਲਾਂ ਕਦੇ ਸੋਚਿਆ ਵੀ ਨਹੀਂ ਹੁੰਦਾ। ਅਰਜੁਨ ਦੇ ਕੋਲ ਨਾ ਚੰਗੇ ਕੱਪੜੇ ਸਨ, ਨਾ ਪੈਸੇ, ਪਰ ਉਸਦੇ ਸੁਪਨੇ ਬਹੁਤ ਵੱਡੇ ਸਨ। ਉਸਨੇ ਆਪਣੀ ਗਰੀਬੀ ਅਤੇ ਮੁਸ਼ਕਲਾਂ ਨੂੰ ਕਦੇ ਆਪਣੇ ਸੁਪਨਿਆਂ ਦੇ ਰਾਹ ਵਿੱਚ ਨਹੀਂ ਆਉਣ ਦਿੱਤਾ। ਲੋਕਾਂ ਦੇ ਤਾਨੇ ਅਤੇ ਹਾਲਾਤ ਦੀ ਮਾਰ ਦੇ ਬਾਵਜੂਦ ਉਹ ਹਰ ਸਵੇਰੇ 4 ਵਜੇ ਉੱਠ ਕੇ 12 ਕਿਲੋਮੀਟਰ ਦੂਰ ਲਾਇਬ੍ਰੇਰੀ ਜਾਂਦਾ ਅਤੇ ਦਿਨ ਰਾਤ ਮਿਹਨਤ ਕਰਦਾ। ਜਦੋਂ ਉਸਦੇ ਪਿਤਾ ਬਿਮਾਰ ਹੋ ਗਏ ਅਤੇ ਮਾਂ ਨੂੰ ਦੂਜਿਆਂ ਦੇ ਘਰਾਂ ਵਿੱਚ ਬਰਤਨ ਮਾਂਜਣੇ ਪਏ, ਤਾਂ ਵੀ ਅਰਜੁਨ ਨੇ ਹੌਸਲਾ ਨਹੀਂ ਛੱਡਿਆ। ਉਸਨੇ ਢਾਬੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਰਾਤਾਂ ਨੂੰ ਪੜ੍ਹਦਾ ਰਿਹਾ। ਭਾਵੇਂ ਕਈ ਵਾਰ ਉਹ ਭੁੱਖਾ ਵੀ ਸੌਂ ਜਾਂਦਾ, ਪਰ ਉਸ ਦੀਆਂ ਕਿਤਾਬਾਂ ਕਦੇ ਬੰਦ ਨਹੀਂ ਹੋਈਆਂ। ਉਸ ਨੂੰ ਇਹ ਸਮਝ ਆ ਚੁੱਕਾ ਸੀ ਕਿ ਦਰਦ ਤੋੜਦਾ ਨਹੀਂ, ਬਣਾਉਂਦਾ ਹੈ। ਵਾਰੀ ਜਦੋਂ ਉਹ IAS ਦੀ ਪ੍ਰੀਖਿਆ ਵਿੱਚ ਫੇਲ ਹੋਇਆ, ਤਾਂ ਦੋਸਤਾਂ ਨੇ ਵੀ ਮੂੰਹ ਮੋੜ ਲਿਆ ਅਤੇ ਕੁਝ ਰਿਸ਼ਤੇ ਵੀ ਖਤਮ ਹੋ ਗਏ। ਪਰ ਅਰਜੁਨ ਨੇ ਇਸ ਗੱਲ ਨੂੰ ਸਮਝ ਲਿਆ ਕਿ ਕੁਝ ਪਾਉਣ ਲਈ ਕੁਝ ਗੁਆਉਣਾ ਪੈਂਦਾ ਹੈ। ਉਸਨੇ ਆਪਣੇ ਹੰਝੂਆਂ ਨੂੰ ਆਪਣੀ ਸਿਆਹੀ ਬਣਾ ਲਿਆ ਅਤੇ ਆਪਣੀ ਕਿਸਮਤ ਲਿਖਣ ਲੱਗ ਪਿਆ। ਉਸਨੇ ਮੋਬਾਈਲ ਛੱਡ ਦਿੱਤਾ, ਰਾਤਾਂ ਦੀ ਨੀਂਦ ਕੁਰਬਾਨ ਕਰ ਦਿੱਤੀ। ਉਹ ਦਿਲੋਂ ਮਿਹਨਤ ਕਰ ਰਿਹਾ ਸੀ, ਆਪਣਾ ਇਤਿਹਾਸ ਲਿਖ ਰਿਹਾ ਸੀ। ਉਸ ਨੂੰ ਹੁਣ ਦਰਦ ਦੀ ਅਸਲੀ ਤਾਕਤ ਦਾ ਅਹਿਸਾਸ ਹੋ ਗਿਆ ਸੀ। ਅੰਤ ਵਿੱਚ ਜਦੋਂ ਨਤੀਜਾ ਆਇਆ, ਤਾਂ ਲਿਸਟ ਵਿੱਚ ਉਸ ਦਾ ਨਾਮ ਸੀ, ਅਰਜੁਨ ਕੁਮਾਰ, ਰੈਂਕ 43, IAS ਅਫਸਰ। ਉਸ ਦਿਨ ਉਸਨੇ ਆਪਣੀ ਮਾਂ ਦੇ ਪੈਰ ਛੂਹ ਕੇ ਕਿਹਾ, "ਤੁਹਾਡਾ ਦਰਦ ਹੀ ਮੇਰੀ ਤਾਕਤ ਬਣਿਆ, ਮਾਂ।" ਜਿਹੜੇ ਲੋਕ ਕਦੇ ਉਸ ਤੇ ਹੱਸਦੇ ਸਨ, ਉਹਨਾਂ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ, ਬਲਕਿ ਇੱਜ਼ਤ ਸੀ। ਯਾਦ ਰੱਖਣ ਯੋਗ ਗੱਲ: ਇਹ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਜੋ ਦਰਦ ਅੱਜ ਤੁਹਾਨੂੰ ਰੁਲਾ ਰਿਹਾ ਹੈ, ਉਹੀ ਕੱਲ੍ਹ ਤੁਹਾਡਾ ਮਾਣ ਬਣੇਗਾ। ਜ਼ਿੰਦਗੀ ਵਿੱਚ ਕਦੇ ਵੀ ਰੁਕਣਾ ਜਾਂ ਟੁੱਟਣਾ ਨਹੀਂ ਚਾਹੀਦਾ, ਕਿਉਂਕਿ ਅੱਜ ਦਾ ਦਰਦ ਕੱਲ ਦੀ ਤਾਕਤ ਬਣੇਗਾ।